HOSHIARPUR ਵਿੱਚ ਵੱਧ ਰਹੇ ਪ੍ਰਦੂਸ਼ਣ ਲਈ ਜ਼ਿੰਮੇਵਾਰ ਕੌਣ?
ਸਾਨੂੰ ਕਾਲ ਆਈ ਸੀਗੀ, ਅੱਗ ਲੱਗੀ ਹੈ, ਜਿਹਦੇ ਕਰਕੇ ਆਵਾਜਾਈ ਲਈ ਬਹੁਤ ਪਰੇਸ਼ਾਨੀ ਦਾ ਕਾਰਨ ਹੋ ਹੋ ਰਿਹਾ ਜੀ। ਇਹ ਡੰਪ ਦਾ ਜਿਹੜਾ ਕੂੜੇ ਨੂੰ ਅੱਗ ਲੱਗੀ ਹੋਈ ਹੈ ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਤੇ ਇੱਥੇ ਅੱਗ ਆ ਕੇ ਦੇਖੀ ਤਾਂ ਮਤਲਬ ਕਿ ਬਹੁਤ ਜ਼ਿਆਦਾ ਧੂੰਆਂ ਸੀਗਾ, ਜਿਹੜਾ ਕਿ ਹੁਣ ਅਸੀਂ ਅੱਗ ਤੇ ਕੰਟਰੋਲ ਕੀਤਾ ਤੇ ਇਸ ਧੂੰਏ ਨੂੰ ਮਤਲਬ ਕਿ ਠੱਲ ਪਾਈ ਹੈਗੀ।
ਜੀ। ਜੀ।
ਕੂੜੇ ਦੇ ਢੇਰ ਨੂੰ ਲੱਗੀ ਭਿਆਨਕ ਅੱਗ, ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਬੁਝਾਈ ਅੱਗ।
ਅੱਗ ਲਗ ਬਿਲਕੁਲ ਗਲਤ ਹੈ ਲਗਾਣੀ, ਪਬਲਿਕ ਨੂੰ ਜਿਹੜਾ ਨੁਕਸਾਨ ਹੋ ਰਿਹਾ, ਕੋਈ ਐਕਸੀਡੈਂਟ ਵੀ ਹੋ ਸਕਦਾ।
ਹੂੰ। ਹੂੰ।
ਪਲਾਸਟਿਕ ਕਚਰੇ ਕੂੜੇ ਦੇ ਢੇਰਾਂ ਨੇ ਧਾਰਿਆ ਪਹਾੜ ਦਾ ਰੂਪ।
ਅਸੀਂ ਲੰਘਦੇ ਸੀਗੇ ਜੀ, ਦੇਖਿਆ ਜੀ ਧੂੰਆਂ ਬਹੁਤ ਸੀਗਾ ਜੀ, ਕੁਝ ਦਿਖਾਈ ਨਹੀਂ ਦਿੰਦਾ ਸੀਗਾ ਜੀ, ਧੁੰਦ ਜਿਹੀ ਲੱਗਦੀ ਸੀਗੀ।
ਜੀ। ਹੂੰ। ਧੁੰਦ ਜਿਹੀ ਲੱਗਦੀ ਸੀ ਨਾ? ਹੂੰ।
ਤੇ ਜਦ ਨੂੰ ਦੇਖਿਆ ਇੱਧਰੋਂ ਬੜੀ ਤੇਜ਼ੀ ਦੇ ਨਾਲ ਫਾਇਰ ਬ੍ਰਿਗੇਡ ਵਾਲਿਆਂ ਦੀ ਗੱਡੀ ਆਈ,
ਜੀ। ਜੀ।
ਲੋਕਾਂ ਨੇ ਪ੍ਰਸ਼ਾਸਨ ਅਤੇ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਤੇ ਕੱਢੀ ਰੱਜ ਕੇ ਭੜਾਸ।
ਵਰਕਰਾਂ ਨੇ ਬੜੀ ਮਿਹਨਤ ਦੇ ਨਾਲ ਅੱਗ ਨੂੰ ਕਾਬੂ ਪਾਇਆ।
ਹੂੰ। ਹੂੰ।
ਅਫਸਰਾਂ ਤੇ ਵੀ ਉੱਠੀ ਕਾਰਵਾਈ ਦੀ ਮੰਗ।
ਸਮੱਸਿਆ ਇਹ ਆ, ਅੱਗ ਲੱਗ ਜਾਂਦੀ ਜੀ ਇੱਥੇ।
ਹੂੰ।
ਅੱਗ ਲੱਗ ਗਈ ਤੇ ਲੋਕਾਂ ਨੂੰ ਆਜ਼ਮਾ ਆ ਜੀ ਹੋਇਆ ਵਾ, ਤੇ ਇੰਨਾ ਕੁ ਧੂਆਂ ਦਾ ਪੰਗਾ ਪਿਆ ਵਾ ਆ, ਰੋਜ਼ ਲੱਗੀ ਹੋਈ ਹੁੰਦੀ ਆ।
ਹੂੰ। ਹੂੰ।
HOSHIARPUR ਦੇ ਲੋਕਾਂ ਦਾ ਸਾਹ ਘੁੱਟ ਰਿਹਾ ਹੈ ਪ੍ਰਦੂਸ਼ਣ ਕਾਰਨ। ਸ਼ਹਿਰ ਵਿੱਚ ਦਰਜਨਾਂ ਥਾਵਾਂ ਤੇ ਕੌਣ ਲਗਾਉਂਦਾ ਹੈ ਕੂੜੇ ਨੂੰ ਅੱਗ? ਇੱਕ ਪਾਸੇ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਸ਼ਹਿਰ ਦੇ ਸੁੰਦਰੀਕਰਨ ਲਈ ਵੱਡੇ ਵੱਡੇ ਪ੍ਰੋਜੈਕਟ ਲਾਏ ਜਾਣ ਦੇ ਦਾਅਵੇ ਅਤੇ ਵਾਅਦੇ ਕੀਤੇ ਜਾਂਦੇ ਨੇ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਬਿਆਨ ਕਰ ਰਹੀ ਹੈ। ਜਿਹੜੇ ਦ੍ਰਿਸ਼ ਇਸ ਵਕਤ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਨਾ ਤਾਂ ਧੁੰਦ ਹੈ ਤੇ ਨਾ ਹੀ ਕਿਸੇ ਫੈਸਟੀਵਲ ਵਿੱਚ ਨਕਲੀ ਫੌਗ ਛੱਡੀ ਜਾ ਰਹੀ ਹੈ, ਬਲਕਿ ਇਹ ਹੈ ਸ਼ਹਿਰ HOSHIARPUR ਇੱਥੋਂ ਰਿਪੀਟ ਬਲਕਿ ਇਹ ਹੈ ਸ਼ਹਿਰ HOSHIARPUR ਵਿੱਚ ਦਰਜਨਾਂ ਕੂੜੇ ਦੇ ਢੇਰਾਂ ਉੱਪਰ ਚੁੱਪ ਚਪੀਤੇ ਆਏ ਦਿਨ ਲਗਾਈ ਅੱਗ ਕਾਰਨ ਫੈਲ ਰਿਹਾ ਪ੍ਰਦੂਸ਼ਣ ਅਤੇ ਧੂੰਆਂ। ਇਹ ਧੂੰਆਂ ਇੰਨਾ ਖਤਰਨਾਕ ਹੈ ਕਿ ਤਕਰੀਬਨ ਸਾਰੇ ਰਾਹਗੀਰ ਇੱਥੋਂ ਖੰਘਦੇ ਹੋਏ ਲੰਘਦੇ ਨੇ ਅਤੇ ਇਹਨਾਂ ਢੇਰਾਂ ਦੇ ਲਾਗੇ ਰਿਹਾਇਸ਼ੀ ਇਲਾਕਾ ਹੋਣ ਕਾਰਨ ਲੋਕ ਡਾਢੇ ਪਰੇਸ਼ਾਨ ਨੇ। ਭਗਤ ਸਿੰਘ ਨਗਰ ਦੇ ਰਿਹਾਇਸ਼ੀ ਇਲਾਕੇ ਦੇ ਬਿਲਕੁਲ ਸਾਹਮਣੇ ਬਣਾਏ ਕੂੜੇ ਦੇ ਡੰਪ ਨੇ, ਜਿੱਥੇ ਲਗਾਤਾਰ ਸੁਲਗਦੀ ਅੱਗ ਨੂੰ ਵਾਰ-ਵਾਰ ਫਾਇਰ ਬ੍ਰਿਗੇਡ ਵੱਲੋਂ ਮਹੱਲੇ ਵਿੱਚੋਂ ਲੋਕਾਂ ਦੁਆਰਾ ਕਾਲ ਕਰਨ ਤੋਂ ਬਾਅਦ ਆ ਕੇ ਬੁਝਾਇਆ ਜਾਂਦਾ ਹੈ, ਪਰੰਤੂ ਪਹਾੜਨੁਮਾ ਕਚਰੇ ਦੇ ਢੇਰਾਂ ਦੇ ਹੇਠਾਂ ਅੱਗ ਸੁਲਗਦੀ ਰਹਿ ਜਾਂਦੀ ਹੈ। ਇੱਥੋਂ ਤੱਕ ਪਾਣੀ ਨਹੀਂ ਪਹੁੰਚਦਾ ਤੇ ਬਾਅਦ ਵਿੱਚ ਕੁਝ ਘੰਟਿਆਂ ਬਾਅਦ ਇਹ ਅੱਗ ਦੁਬਾਰਾ ਪ੍ਰਦੂਸ਼ਣ ਅਤੇ ਜ਼ਹਿਰੀਲਾ ਧੂੰਆਂ ਫੈਲਾਉਣਾ ਸ਼ੁਰੂ ਕਰ ਦਿੰਦੀ ਹੈ ਤੇ ਪਲਾਸਟਿਕ ਦਾ ਧੂੰਆਂ ਹੋਣ ਕਾਰਨ ਸ਼ਹਿਰ ਵਿੱਚ ਕੋਈ ਭਿਆਨਕ ਬਿਮਾਰੀ ਫੈਲਣ ਦਾ ਵੀ ਡਰ ਹੈ। ਇੰਨਾ ਹੀ ਨਹੀਂ, ਇਹ ਜ਼ਹਿਰੀਲੇ ਧੂੰਏ ਕਾਰਨ ਸੜਕ ਉੱਤੇ ਵਿਜ਼ੀਬਿਲਟੀ ਵੀ ਬਹੁਤ ਘਟ ਜਾਂਦੀ ਹੈ, ਜਿਸ ਕਾਰਨ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਮੌਕੇ ਤੇ ਰਾਹਗੀਰ ਅਤੇ ਲੋਕਾਂ ਨੇ ਪ੍ਰਸ਼ਾਸਨ ਅਤੇ ਸਾਬਕਾ ਮੰਤਰੀ ਪੰਡਤ ਬ੍ਰਹਮ ਸ਼ੰਕਰ ਜਿੰਪਾ ਤੇ ਖੂਬ ਭੜਾਸ ਵੀ ਕੱਢੀ। ਲੋਕਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਇੱਥੇ ਕੂੜਾ ਵੀ ਅਫਸਰਾਂ ਦੇ ਇਸ਼ਾਰੇ ਤੇ ਸੁੱਟਿਆ ਜਾਂਦਾ ਤੇ ਅੱਗ ਵੀ ਫਿਰ ਅਫਸਰਾਂ ਦੇ ਕਹਿਣ ਤੇ ਲਗਾਈ ਜਾਂਦੀ ਹੈ ਤੇ ਬਾਅਦ ਅੱਗ ਬੁਝਾਈ ਵੀ ਅਫਸਰਾਂ ਦੇ ਹੁਕਮਾਂ ਤੇ ਜਾਂਦੀ ਹੈ ਅਤੇ ਇਹ ਸਭ ਅਫਸਰ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਨੂੰ ਰਿਕਾਰਡ 'ਚ ਸਫਾਈ ਕਰਾਏ ਜਾਣ ਦਾ ਦਾਅਵਾ ਕਰਨ ਦੇ ਚੱਲਦਿਆਂ ਇਨਾਮ ਲੈਣ ਲਈ ਕੀਤਾ ਜਾਂਦਾ ਹੈ। ਲੋਕਾਂ ਨੇ ਅਫਸਰਾਂ ਉੱਤੇ ਵੀ ਕਾਰਵਾਈ ਦੀ ਮੰਗ ਕੀਤੀ ਹੈ।
ਭਾਜੀ, ਕੀ ਨਾਮ ਹੈ ਭਾਜੀ?
ਰਵੀ ਕੁਮਾਰ ਸਰ ਮੇਰਾ ਨਾਮ ਹੈ ਜੀ, ਤੇ ਸਾਨੂੰ ਕਾਲ ਆਈ ਸੀਗੀ ਅੱਗ ਲੱਗੀ ਹੈ, ਜਿਹਦੇ ਕਰਕੇ ਆਵਾਜਾਈ ਲਈ ਬਹੁਤ ਪਰੇਸ਼ਾਨੀ ਦਾ ਕਾਰਨ ਹੋ ਹੋ ਰਿਹਾ ਜੀ। ਇਹ ਡੰਪ ਦਾ ਜਿਹੜਾ ਕੂੜੇ ਨੂੰ ਅੱਗ ਲੱਗੀ ਹੋਈ ਹੈ, ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਤੇ ਇੱਥੇ ਅੱਗ ਆ ਕੇ ਦੇਖੀ ਤਾਂ ਮਤਲਬ ਕਿ ਬਹੁਤ ਜ਼ਿਆਦਾ ਧੂੰਆਂ ਸੀਗਾ, ਜਿਹੜਾ ਕਿ ਹੁਣ ਅਸੀਂ ਅੱਗ ਤੇ ਕੰਟਰੋਲ ਕੀਤਾ ਤੇ ਇਸ ਧੂੰਏ ਨੂੰ ਮਤਲਬ ਕਿ ਠੱਲ ਪਾਈ ਹੈਗੀ ਹੈ ਸਰ।
ਜੀ ਜੀ। ਤੇ ਇਹ ਕਿਹੜੀ ਜਗ੍ਹਾ ਹੈਗੀ ਹੈ ਜੀ? ਇਹ ਕਿੱਥੇ ਸੀਗੀ ਅੱਗ ਲੱਗੀ?
ਇਹ ਸਰ ਹੈਗੀ ਹੈ ਜੀ ਭਗਤ ਨਗਰ ਦੇ ਕੋਲ ਹੈਗਾ ਜੀ ਡੰਪ ਹੈ ਜੀ ਇੱਥੇ, ਆਹ ਥੱਲੇ
ਭਗਤ ਨਗਰ
ਇਹ ਕੂੜੇ ਦਾ ਡੰਪ ਜੀ?
ਬਣਾਇਆ ਹੋਇਆ। ਹਾਂਜੀ ਹਾਂਜੀ, ਕੂੜੇ ਦਾ ਡੰਪ ਹੈ, ਜਿਹਨੂੰ ਕਿ ਅੱਗ ਹਰ ਦੂਜੇ ਤੀਜੇ ਦਿਨ ਇਹਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਕਿ ਅਸੀਂ ਹਰ ਦੂਜੇ ਤੀਜੇ ਦਿਨ ਇੱਥੇ ਗੱਡੀ ਲੈ ਕੇ ਆਈ ਦੀ ਹੈ ਸਰ।
ਠੀਕ ਹੈ ਜੀ,
ਤੇ ਅੱਜ ਇਹਨੂੰ ਬਹੁਤ ਅੱਛੇ ਤਰੀਕੇ ਨਾਲ ਕੰਟਰੋਲ ਕੀਤਾ ਹੈਗਾ ਸਰ, ਤੇ ਹੁਣ ਕੋਈ ਧੂੰਆਂ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਜੀ, ਤੇ ਅੱਗ ਪੂਰੀ ਕੰਟਰੋਲ ਹੈਗੀ ਹੈ ਸਰ ਸਾਡੀ।
ਠੀਕ ਹੈ ਜੀ। ਤੇ ਆ ਰਵੀ ਜੀ, ਕਿੰਨੀ ਕੁ ਅੱਗ ਸੀਗੀ, ਕਿੰਨਾ ਕੁ ਸਮਾਂ ਲੱਗ ਗਿਆ ਜੀ?
ਅੱਗ ਜ਼ਿਆਦਾ ਸੀਗੀ, ਸਾਨੂੰ ਪੌਣਾ ਘੰਟਾ ਹੋ ਗਿਆ ਸਰ ਲੱਗਿਆ ਨੂੰ, ਪੌਣਾ ਘੰਟਾ ਹੋ ਗਿਆ ਸਰ ਲੱਗਿਆ ਨੂੰ ਸਾਨੂੰ।
ਤਕਰੀਬਨ ਚਾਲੀ ਮਿੰਟ ਹੋ ਗਏ ਆ।
ਹਾਂਜੀ ਹਾਂਜੀ, ਤੇ ਅਸੀਂ ਇਸ ਨੂੰ ਬੜੀ ਬਰੀਕੀ ਦੇ ਨਾਲ ਕੰਟਰੋਲ ਕੀਤਾ ਸਰ।
ਪਾਣੀ ਕਿੰਨਾ ਕੁ ਲੱਗ ਗਿਆ ਹੈਗਾ ਜੀ ਇੱਥੇ ਹੁਣ ਤੱਕ?
ਇਹਦੇ ਵਿੱਚ ਪੂਰੀ ਗੱਡੀ ਲੱਗ ਗਈ ਹੈ ਸਰ।
ਠੀਕ ਹੈ ਜੀ। ਮਤਲਬ ਆਏ ਦਿਨ ਜਿਹੜੀ ਆ ਦੂਜੇ ਚੌਥੇ ਦਿਨ, ਹਫ਼ਤੇ 'ਚ ਦੋ ਤਿੰਨ ਵਾਰੀ ਇੱਕ ਗੱਡੀ ਲੱਗ ਜਾਂਦੀ ਹੈ।
ਪੰਜ ਹਜ਼ਾਰ ਇਹ ਹਾਂਜੀ ਇੱਥੇ ਲੱਗਦੀ ਲੱਗਦੀ ਹੈ ਜੀ। ਹਾਂਜੀ ਹਾਂਜੀ,
ਤੇ ਮੇਨ ਕੂੜਾ ਜਿਹੜਾ ਹੈਗਾ ਕਿ ਪਲਾਸਟਿਕ ਹੈ, ਲੱਕੜ ਕੀ ਹੈ, ਕੀ ਹੈ?
ਕੋਈ ਲਿਫਾਫਾ ਆ, ਕੋਈ ਪਲਾਸਟਿਕ ਆ, ਕੋਈ ਕੁਛ ਕੁਛ ਵੀ ਹੋ ਸਕਦਾ ਸਰ ਇਹਦੇ 'ਚ।
ਜ਼ਿਆਦਾ ਪੋਲੀਥੀਨ ਹੀ ਦਿਖਾਈ ਦੇ ਰਹੀ ਆ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਜੀ,
ਤੇ ਤੁਸੀਂ ਜਿਵੇਂ ਕੰਮ ਕਰ ਰਹੇ ਸੀਗੇ, ਤੁਹਾਨੂੰ ਵੀ ਖਾਂਸੀ ਬਹੁਤ ਜ਼ਿਆਦਾ ਆ ਰਹੀ ਸੀ ਸਰਦਾਰ ਜੀ ਨੂੰ।
ਹਾਂਜੀ ਹਾਂਜੀ ਸਰ, ਦਿੱਕਤ ਆਉਂਦੀ ਹੈ ਜੀ, ਧੂੰਏ ਦੇ ਵਿੱਚ ਦਿੱਕਤ ਆਉਂਦੀ ਹੈ ਜੀ, ਮਤਲਬ ਕਿ ਸਾਹ ਲੈਣਾ ਥੋੜ੍ਹਾ ਔਖਾ ਹੋ ਜਾਂਦਾ ਜੀ, ਤੇ ਧੂ ਧੂੰਏ ਕਰਕੇ ਸਰ, ਇਹਦੇ ਨਾਲੇ ਬਹੁਤ ਜ਼ਹਿਰੀਲਾ ਧੂੰਆਂ ਜੀ ਇਹ।
ਜੀ ਜੀ। ਇਹ ਗਲੇ ਨੂੰ ਤਾਂ ਕਾਫੀ ਦੇਖਿਆ ਵੀ ਛਾਤੀ ਨੂੰ, ਅਸੀਂ ਵੀ ਖੜੇ ਸੀਗੇ, ਬੜੇ ਲੱਗ ਰਿਹਾ ਸੀਗਾ ਗਲੇ ਨੂੰ।
ਹਾਂਜੀ ਹਾਂਜੀ ਜੀ ਜੀ,
ਕੂੜਾ ਨੂੰ ਡੰਪ ਤੇ ਸਿੱਟਿਆ ਜਾਵੇ ਔਰ ਅੱਗ ਲਗਨ ਬਿਲਕੁਲ ਗਲਤ ਹੈ ਲਗਾਣੀ।
ਠੀਕ ਹੈ ਜੀ। ਹੂੰ
ਪਬਲਿਕ ਨੂੰ ਜਿਹੜਾ ਨੁਕਸਾਨ ਹੋ ਰਿਹਾ, ਕੋਈ ਐਕਸੀਡੈਂਟ ਵੀ ਹੋ ਸਕਦਾ।
ਹੂੰ
ਰੋਡ ਕਾਫੀ ਚੱਲਦਾ ਇਹੋ।
ਔਰ ਜਿੰਨੇ ਕੁ
ਜੀ। ਜਦੋਂ ਤੁਸੀਂ ਆਏ ਸੀ, ਇਹ ਤੁਹਾਡਾ ਸ਼ੁਭ ਨਾਮ ਜੀ?
ਪਰ ਕਮਲਜੀਤ ਸਿੰਘ ਜੀ।
ਕਮਲ ਜੀ, ਜਦੋਂ ਤੁਸੀਂ ਆਏ ਸੀਗੇ ਵਿਜ਼ੀਬਿਲਟੀ ਬਹੁਤ ਘੱਟ ਸੀਗੀ ਨਾ, ਜਿਵੇਂ ਧੁੰਦ ਪਈ ਹੁੰਦੀ ਜੀ।
ਹਾਂਜੀ, ਬਿਲਕੁਲ ਨਜ਼ਰ ਨਹੀਂ ਆ ਰਿਹਾ ਸੀ। ਹਾਂਜੀ
ਕੋਈ ਨਜ਼ਰ
ਤੇ ਕਿਉਂਕਿ ਗੱਡੀ ਵੀ ਤੁਸੀਂ ਲਗਾਈ ਤੇ ਇਸ ਪਾਸੇ ਮਜਬੂਰੀ ਸੀ ਗੱਡੀ ਖੜੀ ਕਰਨ ਅੱਗ ਬੁਝਾਉਣ ਦੇ ਲਈ, ਪਰ ਰੋਂਗ ਸਾਈਡ ਹੋਣ ਕਰਕੇ ਕਾਫੀ ਨੁਕਸਾਨ ਵੀ ਹੋ ਸਕਦਾ ਸੀ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਚਾਲੀ ਕੁ ਮਿੰਟ ਲੱਗ ਗਏ ਨਾ ਜੀ ਅੱਗ ਬੁਝਾਉਣ।
ਚਾਲੀ ਮਿੰਟ ਲੱਗ ਗਏ ਜੀ ਅੱਗ ਬੁਝਾਉਣ ਨੂੰ।
ਤੇ ਮੁਹੱਲੇ 'ਚੋਂ ਕੋਈ ਫੋਨ ਕਾਲ ਆਈ ਸੀ ਜਾਂ ਡਿਪਾਰਟਮੈਂਟ ਵੱਲੋਂ?
ਹਾਂਜੀ ਸਰ, ਅਸ਼ੋਕ ਅਸ਼ੋਕ ਕੁਮਾਰ ਜੀ ਨੇ ਕਾਲ ਕੀਤੀ ਸੀਗੀ ਸਾਨੂੰ, ਅਸ਼ੋਕ ਕੁਮਾਰ ਜੀ ਨੇ ਜੀ।
ਇਹ ਕਿਹਨਾਂ ਨੇ ਕਾਲ ਕੀਤੀ ਸੀ ਜੀ? ਅੱਛਾ ਜੀ, ਮੁਹੱਲੇ ਤੋਂ ਕਾਲ ਆਈ ਸੀ ਤੁਹਾਨੂੰ?
ਐਮ ਪੀ
ਮੁਹੱਲੇ ਤੋਂ ਕਾਲ ਆਈ ਸੀਗੀ ਉਹਨਾਂ ਦੀ ਤੇ ਉਹਨਾਂ ਨੇ ਸਾਨੂੰ ਕਾਲ ਕੀਤੀ ਸੀਗੀ। ਆ ਉਹਨਾਂ ਦਾ ਐਡਰੈਸ ਹੈਗਾ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਰਾਜਕੁਮਾਰ ਨਾਮ ਆ ਜੀ।
ਤੇ ਇੱਥੋਂ ਅ, ਰਾਜਕੁਮਾਰ ਜੀ ਲੰਘ ਰਹੇ ਸੀ ਤੁਸੀਂ?
ਅਸੀਂ ਲੰਘਦੇ ਸੀਗੇ ਜੀ।
ਜੀ।
ਦੇਖਿਆ ਜੀ ਧੂੰਆਂ ਬਹੁਤ ਸੀਗਾ ਜੀ, ਕੁਝ ਦਿਖਾਈ ਨਹੀਂ ਦਿੰਦਾ ਸੀਗਾ ਜੀ।
ਹੂੰ ਧੁੰਦ ਜੀ ਲੱਗਦੀ ਸੀ ਨਾ?
ਧੁੰਦ ਜਿਹੀ ਲੱਗਦੀ ਸੀਗੀ।
ਹੂੰ।
ਤੇ ਜਦ ਨੂੰ ਦੇਖਿਆ ਇੱਧਰੋਂ ਬੜੀ ਤੇਜ਼ੀ ਦੇ ਨਾਲ ਫਾਇਰ ਬ੍ਰਿਗੇਡ ਵਾਲਿਆਂ ਦੀ ਗੱਡੀ ਆਈ ਵਰਕਰ ਉਤਰੇ ਥੱਲੇ ਤੇ ਵਰਕਰਾਂ ਨੇ ਆ ਕੇ ਪਹਿਲਾਂ ਤਾਂ ਵਰਕਰ ਖੰਘਿਆ ਹੀ ਬਹੁਤ, ਮੈਨੂੰ ਇਹ ਲੱਗਿਆ ਕਿਤੇ ਇਹਨੂੰ ਨਾ ਕੁਝ ਹੋ ਜਾਵੇ।
ਜੀ ਜੀ। ਜੀ। ਹੂੰ ਹੂੰ ਹੂੰ
ਤੇ ਜਿਸ ਹਿਸਾਬ ਨਾਲ ਸਮੈਲ ਸੀਗੀ, ਜਿਸ ਹਿਸਾਬ ਨਾਲ ਧੂੰਆਂ ਗਲੇ ਨੂੰ ਲੱਗਦਾ ਸੀਗਾ, ਤੇ ਵਰਕਰਾਂ ਨੇ ਬੜੀ ਮਿਹਨਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਤੇ ਬੜੀ ਮੁਸ਼ਕਲ ਹੋਈ ਜੀ ਵਰਕਰ ਵਰਕਰਾਂ ਨੂੰ।
ਹੂੰ। ਹੂੰ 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 ਹੂੰ
ਤੇ ਦੇਖਿਆ ਜੀ ਇੱਥੇ ਡੈਂਪ ਬਣਿਆ ਜੀ, ਇਹ ਭਗਤ ਨਗਰ ਆ, ਡੈਰੀਆਂ ਵੀ ਕਹਿ ਦਿੰਦੇ ਆ ਇੱਥੇ ਡੰਪ ਬਣਿਆ ਵਾ।
ਹੂੰ ਹੂੰ ਜੀ। ਹੂੰ
ਅਫਸਰ ਅਫਸਰ ਆਪ ਹੀ ਇੱਥੇ ਕੂੜਾ ਸਟਾ ਲੈਂਦੇ ਜੀ ਤੇ ਆਪ ਹੀ ਉੱਥੇ ਆਪਣੇ ਨਗਰ ਨਿਗਮ ਦੇ ਜਾਂ ਆਪਣੇ ਦਫ਼ਤਰ 'ਚ ਜਾਂ ਪ੍ਰਦੂਸ਼ਣ ਬੋਰਡ ਦਾ ਜਿੱਥੇ ਇਹਨਾਂ ਦਾ ਦਫ਼ਤਰ ਹੈਗਾ ਵਾ, ਉੱਥੇ ਬੈਠ ਕੇ ਕਹਿ ਦਿੰਦੇ ਆ ਜੀ ਅੱਗ ਲਾ ਦਿਓ ਜੀ।
ਹੂੰ ਹੂੰ। ਹੂੰ ਹੂੰ
ਫੇਰ ਪੁੱਛਦੇ ਅੱਗ ਕਿੰਨੀ ਕੁ ਲੱਗ ਗਈ ਆ ਜੀ।
ਹੂੰ
ਹਾਂਜੀ, ਜਿਹੜੇ ਅੱਗ ਜ਼ਿਆਦਾ ਲੱਗ ਜਾਂਦੀ ਫੇਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਦੇ ਜੀ ਅੱਗ ਬੁਝਾ ਦਿਓ ਜੀ।
ਹੂੰ
ਉਹ ਕਾਹਦੇ ਵਾਸਤੇ?
ਹੂੰ
ਕਿਉਂਕਿ ਪੰਦਰਾਂ ਅਗਸਤ ਨੂੰ, ਛੱਬੀ ਜਨਵਰੀ ਨੂੰ ਆਪਣੇ ਨਾਮ ਲੈਣ ਵਾਸਤੇ। ਇਹ ਜਿੰਨੇ ਅਫਸਰ ਹੁੰਦੇ ਇੱਕ ਦੂਸਰੇ ਦੇ ਯਾਰ ਦੋਸਤ ਹੁੰਦੇ ਆ, ਉਹ ਕਹਿੰਦੇ ਤੂੰ ਮੇਰਾ ਨਾਂ ਚੰਡੀਗੜ੍ਹ ਭੇਜ ਦੇ, ਮੈਂ ਤੇਰਾ ਨਾਂ ਭੇਜ ਦਿੰਦਾ ਵਾਂ। ਕਾਹਦੇ ਵਾਸਤੇ? ਕਿ HOSHIARPUR ਦੇ ਲੋਕਾਂ ਨੂੰ ਅਸੀਂ ਦ- ਦਮਾ ਕਰਾਇਆ ਜੀ ਤੇ ਉਹਨਾਂ ਨੂੰ ਬਿਮਾਰੀਆਂ ਲਵਾਈਆਂ ਜੀ, ਧੂਏ ਦੇ ਨਾਲ ਉਹਨਾਂ ਨੂੰ ਅਸੀਂ ਬਿਮਾਰੀਆਂ ਕੀਤੀਆਂ, ਇਸ ਕਰਕੇ ਸਾਨੂੰ ਨਾਮ ਦਿੱਤਾ ਜਾਵੇ ਜੀ।
ਹੂੰ
ਤੇ ਵੱਡੇ ਵੱਡੇ ਅਫਸਰਾਂ ਨੂੰ ਉੱਥੇ ਛੱਬੀ ਜਨਵਰੀ ਨੂੰ, ਪੰਦਰਾਂ ਅਗਸਤ ਨੂੰ ਸਨਮਾਨਿਤ ਕਰਦੇ ਆ। ਕਾਹਦੇ ਵਾਸਤੇ ਜੀ? ਇੱਥੇ ਕੂੜਾ ਵੀ ਇਹਨਾਂ ਨੇ ਸਟਾਇਆ ਜੀ, ਅੱਗ ਵੀ ਆਪ ਹੀ ਲਵਾਈ ਜੀ, ਅੱਗ ਬੁਝਾਈ ਵੀ ਇਹਨਾਂ ਨੇ ਆਪ ਹੀ।
ਹੂੰ ਹੂੰ।
ਮੈਨੂੰ ਤਾਂ ਇਦਾਂ ਲੱਗਦਾ ਵਾ ਵੀ ਜਿੱਦਾਂ ਨਿੱਜੀ ਛੋਟੇ ਹਸਪੀਟਲ ਆ ਜਾਂ ਨਿੱਜੀ ਹਸਪੀਟਲ ਆ, ਪ੍ਰਾਈਵੇਟ ਪ੍ਰਾਈਵੇਟ ਹਸਪੀਟਲ ਆ, ਜਿੱਦਾਂ ਇਹਨਾਂ ਰਿਸ਼ਤੇਦਾਰਾਂ ਦੇ ਹੈਗੇ ਆ ਵੀ ਅਸੀਂ ਬਿਮਾਰੀਆਂ ਫੈਲਾਈ ਜਾਵਾਂਗੇ, ਤੁਸੀਂ ਲੋਕਾਂ ਦਾ ਇਲਾਜ ਕਰੀ ਜਾਓਗੇ।
ਹੂੰ
ਹਾਂਜੀ, ਤੇ ਬਹੁਤ ਬਹੁਤ ਮੇਰਾ ਮਨ ਦੁਖਿਆ ਜੀ ਇੱਥੇ। ਉਹ ਡੈ- ਇਹ ਕੂੜਾ ਡੈਰੀਆਂ ਦਾ ਨਹੀਂ ਹੈਗਾ ਜਾਂ ਮਾਡਰਨ ਟਾਊਨ ਦੇ ਪੜ੍ਹੇ ਲਿਖੇ ਲੋਕ ਉਹਨਾਂ ਨੇ ਕੂੜਾ ਨਹੀਂ ਸਿੱਟਿਆ, ਇੱਥੇ ਅਫਸਰਾਂ ਨੇ ਕੂੜਾ ਸਟਾਇਆ ਵਾ, ਆਪ ਹੀ ਸਟਾਇਆ ਵਾ, ਆਪ ਹੀ ਅੱਗ ਲਵਾਈ ਆ, ਆਪ ਹੀ ਅੱਗ ਬੁਝਾਈ ਆ। ਕਾਹਦੇ ਵਾਸਤੇ? ਪੰਦਰਾਂ ਅਗਸਤ ਨੂੰ, ਛੱਬੀ ਜਨਵਰੀ ਨੂੰ ਸਨਮਾਨ ਲੈਣ ਵਾਸਤੇ।
ਇੱਥੇ ਇੱਕ ਕੂੜੇ ਦਾ ਡੰਪ ਆ?
ਇੱਥੇ ਕੂੜੇ ਦਾ ਡੰਪ ਆ ਜੀ।
ਜੀ।
ਹਾਂਜੀ, ਸਾਰੇ ਹਾਂ ਹਾਂ, ਬੜੀ ਦੁਨੀਆ ਇੱਥੇ ਪਰੇਸ਼ਾਨ।
ਸੁਣਿਆ ਵੀ ਲੋਕ ਕਾਫੀ ਪਰੇਸ਼ਾਨ ਹੈਗੇ ਆ ਹੂੰ ਸਾਹਮਣੇ ਰਿਹਾਇਸ਼ੀ ਇਲਾਕਾ।
ਹਾਂ, ਪੜ੍ਹੇ ਲਿਖੇ ਲੋਕ ਰਹਿੰਦੇ ਆ, ਕਿਉਂਕਿ HOSHIARPUR ਜ਼ਿਲ੍ਹਾ ਹੀ ਪੜ੍ਹੇ ਲਿਖਿਆਂ ਦਾ ਵਾ।
ਹੂੰ।
ਅਸੀਂ ਅਕਸਰ ਕਹਿੰਦੇ ਸੀ HOSHIARPUR ਸ਼ਹਿਰ ਹੈ ਨਗੀਨਾ, ਰਿਸ਼ਤੇਦਾਰ ਆਵੇ ਇੱਕ ਦਿਨ ਲਈ ਰਹਿ ਕੇ ਜਾਵੇ ਮਹੀਨਾ। ਤੇ ਜੇ ਤੁਸੀਂ ਚਾਲੀ ਮਿੰਟ ਜਾਂ ਪੰਤਾਲੀ ਮਿੰਟ ਪਹਿਲਾਂ ਦੇਖਦੇ ਇੱਥੇ ਹਾਲ ਕੀ ਸੀਗਾ ਜੀ, ਕੁਝ ਦਿਖਾਈ ਨਹੀਂ ਦਿੰਦਾ ਸੀਗਾ ਜੀ, ਕੋਈ ਹਾਦਸਾ ਵੀ ਹੋ ਸਕਦਾ ਸੀਗਾ, ਕਿਉਂਕਿ ਇੱਥੇ ਜਿਹੜੇ ਮੁਲਾਜ਼ਮ ਆ, ਫਾਇਰ ਬ੍ਰਿਗੇਡ ਵਾਲੇ ਆ, ਸਿੰਘ ਸਾਹਿਬ ਆ, ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਗੱਡੀ ਇੱਕ ਪਾਸੇ ਕਰਕੇ ਲਾਈ ਆ ਜੀ। ਤੇ ਮੈਂ ਤਾਂ ਆ ਸਾਡੇ ਮੰਤਰੀ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ ਹੁਣ ਐਕਸ ਹੋ ਗਏ, ਮੈਂ ਤਾਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਆ ਜਿੰਨੇ ਕੱਚੇ ਮੁਲਾਜ਼ਮ ਆ, ਹਾਂਜੀ, ਇਹ ਖਤਰਿਆਂ ਨਾਲ ਖੇਡਦੇ, ਇਹਨਾਂ ਨੂੰ ਪੱਕਾ ਹੀ ਕਰ ਦਿਓ, ਇਹੀ ਤੁਹਾਨੂੰ ਕਿਤੇ ਸੀਸ ਦੇ ਦੇਣ। ਹਾਂਜੀ, ਤੇ ਕੋਈ ਮ- ਕੰਮ ਹੀ ਕਰ ਦਿਓ ਜਿੰਪਾ ਜੀ, ਤੁਸੀਂ ਕੱਚੇ ਮੁਲਾਜ਼ਮ ਹੀ ਪੱਕੇ ਕਰ ਦਿਓ ਜੀ, ਜਿਹੜੇ ਗੰਦ ਦੇ ਵਿੱਚ ਵੜ ਕੇ, ਸੜਿਆਨ ਦੇ ਵਿੱਚ ਵੜ ਕੇ HOSHIARPUR ਨੂੰ ਸਾਫ਼ ਸੁਥਰਾ ਵਾਤਾਵਰਨ ਦਿੰਦੇ ਆ। ਜਿਹੜੇ ਕੱਚੇ ਮੁਲਾਜ਼ਮ ਆ, ਜਿਹੜੇ ਅੱਗ ਬੁਝਾਉਣ ਆਏ ਆ, ਇਹਨਾਂ ਦੇ ਬੱਚੇ ਵੀ ਹੈਗੇ ਆ, ਇਹਨਾਂ ਨੂੰ ਵੀ ਬਿਮਾਰੀਆਂ ਲੱਗਦੀਆਂ। ਮੈਂ ਤਾਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਪੱਕਿਆ ਕੀਤਾ ਜਾਵੇ ਜੀ ਐਡੀ ਸੜਿਆਨ ਦੇ ਵਿੱਚ, ਕਿਉਂਕਿ ਅਫਸਰ ਕੋਈ ਆਉਂਦਾ ਨਹੀਂ।
ਇਹਨਾਂ ਨੂੰ ਵੀ ਕੋਈ ਬਿਮਾਰੀ ਲੱਗ ਸਕਦੀ?
ਉਹ- ਇਹਨਾਂ ਨੂੰ ਬਿਮਾਰੀ ਲੱਗ ਸਕਦੀ ਹੈ ਜੀ।
ਜਿਵੇਂ ਬਹੁਤ ਖੰਘ ਲੱਗ- ਅ,
ਅਫਸਰ ਕੋਈ ਆਉਂਦਾ ਨਹੀਂ, ਉਹ ਤਾਂ ਹੀਟਰ ਲੱਗੇ ਆ, ਮੇਰੇ ਨਾਲ ਚੱਲ ਪਓ ਤੁਸੀਂ, ਤੇ ਮੁਲਾਜ਼ਮ ਵੀ ਮੇਰੇ ਨਾਲ ਚੱਲ ਪੈਣ। ਅਫਸਰ ਬੈਠੇ ਆ, ਦਿਨੇ ਏਸੀ ਲੱਗਾ ਵਾ, ਰਾਤ ਨੂੰ ਹੀਟਰ ਲੱਗਾ ਵਾ, ਦਫ਼ਤਰਾਂ 'ਚ ਬੈਠੇ ਆ, ਦਫ਼ਤਰਾਂ 'ਚ ਬੈਠੇ ਕਰੀ ਜਾਂਦੇ। ਮਰਦੇ ਕੌਣ ਪਿਆ? ਆਮ ਬੰਦਾ, ਆਮ ਮੁਲਾਜ਼ਮ ਮਰਦਾ ਪਿਆ ਜੀ। ਇਹ ਕੱਚੇ ਮੁਲਾਜ਼ਮ ਆ ਜੀ, ਇਹਨਾਂ ਨੂੰ ਪੱਕਿਆ ਕੀਤਾ ਜਾਵੇ, ਮੇਰੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ। ਸਿੰਘ ਸਾਹਿਬ, ਦੀਵਾਲੀ ਨੂੰ ਪਟਾਕੇ ਚੱਲਦੇ ਆ, ਹੋਰ ਪ੍ਰਦੂਸ਼ਣ ਹੁੰਦਾ ਵਾ, ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਵਾ, ਉਹਨਾਂ ਤੇ ਪਰਚੇ ਹੋ ਜਾਂਦੇ ਆ। ਆਹ ਜਿਹੜਾ ਕੂੜਾ ਸਿੱਟਿਆ ਅਫਸਰਾਂ ਨੇ, ਇਹ ਅਫਸਰਾਂ ਤੇ ਕਿਉਂ ਨਹੀਂ ਹੁੰਦਾ ਜੀ? ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਇਹ ਤਾਂ ਕਹਿੰਦੇ ਦਿੱਲੀ ਦਾ ਪ੍ਰਦੂਸ਼ਣ ਐਡਾ ਹੋ ਗਿਆ, ਜੇ ਇਹੀ ਹਾਲ HOSHIARPUR ਦਾ ਰਿਹਾ, ਜੇ ਅਸੀਂ ਹੁਸ਼ਿਆਰਪੁਰੀਏ, HOSHIARPUR ਦਾ ਪ੍ਰਸ਼ਾਸਨ ਦਿੱਲੀ ਨੂੰ ਨਾ ਪਾਰ ਕਰ ਗਏ ਤੇ ਤਾਂ ਤੁਸੀਂ ਕਹਿ ਦਿਓ ਜੀ ਜੋ ਇੱਥੇ ਦੇ ਹਾਲਾਤ ਆ ਜੀ HOSHIARPUR ਦੇ। ਜੇ ਦੇਖਣਾ ਜੀ ਚਾਲੀ ਮਿੰਟ ਪਹਿਲਾਂ ਆ ਕੇ ਦੇਖਦੇ ਜੀ, ਕਿਸੇ ਅਫਸਰ ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਅੱਗ ਲਵਾਈ ਵੀ ਜਾਂਦੇ ਆ, ਹਾਂਜੀ, ਅੱਗ ਬੁਝਾਈ ਵੀ ਜਾਂਦੇ ਆ।
ਹੂੰ ਹੂੰ
ਇਹ ਪ੍ਰਸ- ਅਫਸਰਾਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ ਜੀ? ਇਹ ਕੂ- ਕੂੜਾ ਕਿ-
ਇਹ ਕਿੰਨੀ ਕਿੰਨੀ ਅ, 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 ਰਾਜਕੁਮਾਰ ਜੀ, ਕਿੰਨੀ ਕੁ ਜਗ੍ਹਾ ਇਸ ਤਰ੍ਹਾਂ ਦੇ ਢੇਰ ਜਿਹੜੇ ਆ ਸ਼ਾਮ ਨੂੰ ਸੁਲਗਦੇ ਰਹਿੰਦੇ ਸ਼ਹਿਰ ਦੇ ਵਿੱਚ?
ਬਹੁਤ ਜਗ੍ਹਾ ਜੀ।
ਹੂੰ
ਜੇ ਜ਼ਿਆਦਾ ਦੇਖਣਾ ਵਾ, ਸਵੇਰੇ ਛੇ ਵਜੇ ਆ ਜਿਓ ਮੇਰੇ ਨਾਲ, ਮੈਂ ਤੁਹਾਨੂੰ ਹਰੇਕ ਮਹੱਲੇ ਦੇ ਵਿੱਚ ਅੱਗ ਲੱਗੀ ਉਹ ਦਿਖਾ ਦੂੰਗਾ ਜੀ, ਕੂੜੇ ਨੂੰ ਅੱਗ ਲੱਗੀ ਹੋ ਜੀ।
ਹੂੰ ਹੂੰ ਹੂੰ
ਕੀ ਅਫਸਰਾਂ ਨੂੰ ਪਤਾ ਨਹੀਂ ਹੈਗਾ? ਅਫਸਰਾਂ ਨੂੰ ਸਾਰਾ ਹੀ ਪਤਾ, ਪਰ ਅਫਸਰਾਂ ਤੇ ਕਾਰਵਾਈ ਕੌਣ ਕਰੂਗਾ?
ਹੂੰ
ਅਫਸਰਾਂ ਤੇ ਕੋਈ ਕਾਰਵਾਈ ਨਹੀਂ ਹੋਣੀ। HOSHIARPUR ਦੀ ਜਨਤਾ ਨੇ ਮਰਨਾ ਹੀ ਮਰਨਾ ਜੀ।
ਤੇ ਜਿਹੜੀ ਇਹ ਅ, ਧੁੰਦ ਲੱਗਦੀ, ਅਸਲ 'ਚ ਇਹ ਧੂੰਆਂ ਆ ਹੈਗਾ?
ਇਹ ਧੂੰਆਂ ਮਾ, ਧੁੰਦ ਕੋਈ ਨਹੀਂ ਹੈਗੀ, ਇਹ ਧੂੰਆਂ ਮਾ ਜੀ।
ਠੀਕ। ਹਾਂਜੀ ਭਾਜੀ, ਕੀ ਨਾਮ ਆ ਜੀ?
ਅਸ਼ੋਕ ਕੁਮਾਰ ਕਟਾਰੀਆ ਜੀ, ਮਾਡਲ ਟਾਊਨ ਦੇ ਜੀ।
ਕਿੱਥੇ ਦੇ ਰਹਿਣ ਵਾਲੇ ਭਾਜੀ? ਇਹ ਕੀ ਸਮੱਸਿਆ ਆ ਅ, ਕਟਾਰੀਆ ਸਾਹਿਬ?
ਇਹ ਜੀ ਸਮੱਸਿਆ ਇਹ ਆ, ਅੱਗ ਲੱਗ ਜਾਂਦੀ ਜੀ ਇੱਥੇ, ਅੱਗ ਲੱਗ ਗਈ ਤੇ ਲੋਕਾਂ ਨੂੰ ਆਜ਼ਮਾ ਆ ਜੀ ਹੋਇਆ ਵਾ, ਤੇ ਇੰਨਾ ਕੁ ਧੂਆਂ ਦਾ ਪੰਗਾ ਪਿਆ ਵਾ ਆ, ਰੋਜ਼ ਲੱਗੀ ਹੋਈ ਹੁੰਦੀ ਆ।
ਹੂੰ ਹੂੰ ਹੂੰ
ਅੱਜ ਦਾ ਜਿੱਦਣ ਦਾ ਇਹ ਕੂੜੇ ਵਾਲੇ ਆਏ ਆ ਤੇ ਆ ਸਿਆਲ ਸ਼ੁਰੂ ਦਾ ਹੋਇਆ, ਕੋਈ ਨਾ ਕੋਈ ਲਾ ਜਾਂਦਾ ਇੱਥੇ।
ਹੂੰ
ਸਾਡੇ ਦਾ ਲੋਕੀ ਆ ਜਿੰਨੇ ਵੀ ਇੱਥੇ ਤੋਂ ਲੈ ਕੇ ਮਿੱਠੇ ਠਵਾਣੇ ਗੁਰਦੁਆਰੇ ਤੱਕ ਇਹ ਧੂਆਂ ਜਾਂਦਾ ਆ, ਉਹਨਾਂ ਨੇ ਵੀ ਪੁੱਛ ਲਓ ਚਾਹੇ ਵੀ ਮਤਲਬ ਛਾਤੀ ਲੋਕਾਂ ਦੀ ਜਾਮ ਹੋ ਗਈ ਉਹ ਆ, ਬਹੁਤ ਔਖਾ ਹੋਇਆ ਪਿਆ।
ਹੂੰ ਹੂੰ
ਡਾਕਟਰਾਂ ਦਾ ਵੀ ਚਾਂਦੀ ਬਣੀ ਪਈ ਆ ਤੇ ਲੋਕਾਂ ਦੀ ਪਰੇਸ਼ਾਨੀ ਵਧੀ ਪਈ ਆ।
ਹੂੰ ਤੁਸੀਂ ਕੀ ਮੰਨਦੇ ਕਟਾਰੀਆ ਸਾਹਿਬ, ਇਹਦੇ ਲਈ ਰਿਸਪੌਂਸੀਬਲ ਕੌਣ ਆ? ਕੋਈ ਪਬਲਿਕ ਕੋਲ ਤਾਂ ਇੰਨਾ ਟਾਈਮ ਨਹੀਂ ਕਿਸੇ ਕੋਲ ਕੋਈ ਰੁਕ ਕੇ ਕੂੜੇ ਦੇ ਵਿੱਚ ਉਤਰ ਕੇ ਕੋਈ ਤੀਲੀ ਲਾਵੇ, ਫਿਰ ਤੀਲੀ ਲਾਉਂਦਾ ਕੌਣ ਆ? ਕਈ ਸਾਲਾਂ ਤੋਂ ਇਹ ਪਤਾ ਨਹੀਂ ਲੱਗ ਸਕਿਆ ਅੱਜ ਤੱਕ।
ਇਹ ਜੀ ਪਤਾ ਕੋਈ ਨਹੀਂ, ਪਰ ਇਹ ਸਾਡੇ ਮੁੰਡ ਲਿਆਂਦੀ ਜਲੇਦ ਮੰਤਰੀਆਂ ਨੇ ਆ, ਅਫਸਰਾਂ ਨੇ ਲਿਆਂਦੀ ਜਲੇਦ ਇਹ, ਨਾ ਇਹ ਅੱਗੇ ਸੀਗੀ ਤੇ ਨਾ ਕੋਈ ਐਦਾਂ ਦਾ ਪੰਗਾ ਪਿਆ।
ਤੁਸੀਂ ਵਿਰੋਧ ਨਹੀਂ ਸੀ ਕੀਤਾ? ਕਿਉਂਕਿ ਬਿਲਕੁਲ ਸਾਹਮਣੇ ਰਿਹਾਇਸ਼ੀ ਇਲਾਕਾ ਆ, ਆਬਾਦੀ ਵਾਲਾ ਇਲਾਕਾ ਆ, ਪੌਸ਼ ਇਲਾਕਾ, ਮਾਡਲ ਟਾਊਨ ਬਿਲਕੁਲ ਨਾਲ ਹੈਗਾ ਸੌ ਮੀਟਰ ਤੇ। ਤੁਸੀਂ ਉਦੋਂ ਵਿਰੋਧ ਨਹੀਂ ਸੀ ਕੀਤਾ ਵੀ ਇਹ ਆਬਾਦੀ 'ਚ ਕਿੱਦਾਂ ਕੂੜੇ ਦਾ ਡੰਪ ਬਣਾਇਆ ਜਾ ਸਕਦਾ?
ਇਹ ਅਸੀਂ ਜੀ ਬਹੁਤ ਕੀਤਾ ਸੀਗਾ। ਮੰਤਰੀ ਕਹਿੰਦਾ ਜਿਹੜਾ ਜਿੰਪਾ ਆਇਆ, ਉਹ ਕਹਿੰਦਾ ਜੀ ਮੈਂ ਪੰਦਰਾਂ ਸੌ ਵੋਟ ਦੀ ਪਰਵਾਹ ਨਹੀਂ ਕਰਦਾ ਵੀ ਮਾਡਲ ਟਾਊਨ ਪੰਦਰਾਂ ਸੌ ਵੋਟ ਮੈਨੂੰ ਪਈ ਆ, ਮੈਂ ਕਿਹੜਾ ਇਹਨਾਂ ਦੇ ਘਰ ਜਾ ਜਾ ਕੇ ਕਹਿੰਦਾ ਸੀਗਾ ਵੋਟਾਂ ਪਾਓ ਮੈਨੂੰ। ਹੁਣ ਉਹ ਇਹ ਕਹਿੰਦਾ ਆ, ਜਦੋਂ ਅਸੀਂ ਉਹਨੂੰ ਕਿਹਾ ਵੀ ਭਾਜੀ ਇਹ ਨਹੀਂ ਚੰਗਾ ਸਰ, ਪਰ ਉਹ ਕਹਿੰਦਾ ਵੀ ਨਹੀਂ। ਹੁਣ
ਗਏ ਸੀ ਤੁਸੀਂ ਅਪਰੋਚ ਕੀਤੀ ਸੀਗੀ ਸਾਬਕਾ ਮੰਤਰੀ ਸਾਹਿਬ ਤੱਕ, ਵਿਧਾਇਕ ਸਾਹਿਬ ਤੱਕ?
ਭਾਜੀ ਐਮਸੀ ਕਮਲ ਕਟਾਰੀਆ ਗਿਆ ਸੀਗਾ।
ਅੱਛਾ ਜੀ।
ਪਰ ਉਹ ਜਿੰਪਾ ਜਿਸ ਵੇਲੇ ਤਾਂ ਉਹਨੂੰ ਲੋੜ ਸੀਗੀ, ਉਸ ਵੇਲੇ ਤਾਂ ਸਾਡੇ ਭਰਾ ਨੂੰ ਕਹਿੰਦਾ ਸੀਗਾ ਵੀ ਭਰਾ ਤੂੰ ਮੇਰਾ, ਹੁਣ ਉਹ ਮੰਨਦਾ ਹੈ ਨਹੀਂ। ਤੇ ਅਸੀਂ ਬਹੁਤ ਵਾਰੀ ਗਏ ਆ, ਪਰ ਹੁਣ ਉਹ ਜਿੱਦਾਂ ਕਹਿੰਦੇ ਹੁੰਦੇ ਆ ਵੀ ਉਹਨੇ ਖਵਾਜੇ ਨਾਲ ਨਾਲ ਟੱਕਰ ਲੈ ਲਈ, ਉਹਨੇ ਚੋ ਦੇ ਵਿੱਚ ਇਹ ਬਣਾਇਆ ਨਾ ਜਿਹੜਾ, ਉਹਨੂੰ ਰਿਜ਼ਲਟ ਤਾਂ ਮਿਲੂਗਾ, ਪਰ ਮਿਲੂਗਾ ਜ਼ਰੂਰ, ਲੇਟ ਮਿਲੂਗਾ, ਮਿਲੂਗਾ ਜ਼ਰੂਰ। ਵੀ ਇੱਕ ਮੰਤਰੀ ਪਦ ਤੋਂ ਤਾਂ ਲੈ ਗਿਆ ਉਹ, ਪਰ ਹੁਣ ਇਹ ਤੋਂ ਵੀ ਲੈ ਜਾਊਗਾ। ਠੀਕ ਹੈ ਜੀ। ਪਰ ਇਹ ਉਹਦੇ ਲਈ ਬਹੁਤ ਗਲਤ ਗੱਲ ਆ। ਉਹਨੇ ਆ ਜਿਹੜਾ ਦੇਖੋ ਛੋਟੇ ਛੋਟੇ ਨਿਆਣੇ ਸਾਡੇ, ਅਸੀਂ ਵੀ ਇਨਸਾਨ ਆ, ਉਹ ਵੀ ਇਨਸਾਨ ਆ। ਤੇ ਭਗਵੰਤ ਮਾਨ ਮੁੱਖ ਮੰਤਰੀ ਜੀ ਔਰ ਮੈਂ ਖੁਦ ਅਮਰੀਕਾ ਦੇ ਵਿੱਚ ਰਹੇ ਆ, ਇਕੱਠੇ ਰਹੇ ਆ। ਠੀਕ ਹੈ ਜੀ। ਤੇ ਮੈਂ ਉਹਨਾਂ ਦਾ ਪ੍ਰਮੋਟਰ ਵੀ ਰਿਹਾ ਈਵਨ। ਠੀਕ ਆ। ਪਰ ਅਸੀਂ ਉਹ ਉਹਨਾਂ ਨਾਲ ਕੋਈ ਕਦੇ ਗੱਲੇ ਨਹੀਂ ਕੀਤੀ। ਉੱਦਾਂ ਮੇਰਾ ਉਹਨਾਂ ਨਾਲ ਹੈਲੋ ਸ਼ੈਲੋ ਹੈਗੀ ਆ, ਪਰ ਮੈਂ ਉਹਨਾਂ ਨੂੰ ਕਦੇ ਇਹ ਕੰਪਲੇਂਟ ਨਹੀਂ ਦਿੱਤੀ। ਪਰ ਜੇ ਮੈਂ ਦੇ ਦਿੱਤੀ ਤੇ ਉਹਨਾਂ ਨੇ ਪੱਕੀ ਗੱਲ ਹੈ ਵੀ ਚੁਕਾਉਂਗੇ ਜ਼ਰੂਰ।
ਨਹੀਂ, ਲੋਕਲ ਇੱਥੇ ਬਾਡੀ ਨੂੰ, ਆਮ ਆਦਮੀ ਨੂੰ ਜਾਂ ਤੁਸੀਂ ਐਡਮਿਨਿਸਟ੍ਰੇਸ਼ਨ ਤੱਕ ਪਹੁੰਚ ਕੀਤੀ ਲਿਖਤੀ ਰੂਪ ਦੇ ਵਿੱਚ?
ਹਾਂਜੀ, ਜਿੰਪਾ ਜੀ ਬਾ ਖੁਦ ਗਏ ਜੀ।
ਅੱਛਾ ਜੀ।
ਠੀਕ ਹੈ ਨਾ, ਜਿੰਪਾ ਜੀ ਬਾ ਗਏ ਆ, ਰੋੜੀ ਬਾ ਗਏ ਆ। ਠੀਕ ਹੈ ਜੀ। ਜਿਹੜੇ ਸਪੀਕਰ ਆ ਜੀ ਪੇ ਨਾ ਬਣੇ, ਉਹ ਵੀ ਕਹਿੰਦੇ ਸੀ ਕਿ ਨਹੀਂ ਬਣੂਗਾ, ਪਰ ਇਹ ਬਣੂਗਾ ਕਿਆ, ਉਲਟਾ ਨਾਲ ਅੱਗ ਵੀ ਨਾਲ ਲੱਗਦੀ ਆ, ਬਣਾ ਵੀ ਦਿੱਤਾ ਔਰ ਧੂਆਂ ਰੋਜ਼ ਸਵੇਰ ਸ਼ਾਮ ਹੁੰਦਾ, ਇੱਥੇ ਐਕਸੀਡੈਂਟ ਹੁੰਦਾ।
ਜੀ
ਮੇਨ ਇਹ ਹਾਈਵੇ ਆ ਜਿਹੜਾ ਕਿ ਹਿਮਾਚਲ ਦੇ ਬਾਰਡਰ ਦਾ ਇਹ ਹਾਈਵੇ ਆ, ਜਿਹੜਾ ਪੰਜਾਬ ਔਰ ਹਿਮਾਚਲ ਦਾ ਹਾਈਵੇ ਆ, ਉਸ ਤੇ ਰੋਜ਼ ਅੱਗ ਲੱਗਦੀ। ਘੱਟੋ ਘੱਟ ਵੀਹ ਕੂੜੇ ਵਾਲੇ ਆ ਇੱਥੇ ਤੋਂ ਤੁਹਾਨੂੰ ਦਿਖਾਲਦੀ ਹੈ, ਇੱਥੇ ਤੋਂ ਲੈ ਕੇ ਦੁਸਹਿਰਾ ਗਰਾਊਂਡ ਤੱਕ ਅੱਗਾਂ ਕਿੰਨੀਆਂ ਲੱਗੀਆਂ ਪਈਆਂ।
ਇਹ ਕਟਾਰੀਆ ਸਾਹਿਬ ਧੁੰਦ ਆ ਜਾਂ ਧੂਆਂ ਆ, ਸਮਝ ਨਹੀਂ ਲੱਗਦੀ।
ਇਹ ਜੀ ਧੂਆਂ ਆ, ਧੁੰਦ ਤਾਂ ਹਲੇ ਪਈ ਨਹੀਂ। ਇੱਥੇ ਕਿਹੜੀ ਧੁੰਦ ਪੈਣੀ, ਇੱਥੇ ਕਿਹੜਾ ਖੇਤੀਬਾੜੀ ਵਾਲੇ ਆ ਇਹ ਨਾ ਹਲੇ ਮੀਂਹ ਕੋਈ ਪਿਆ ਆ, ਇਹ ਤਾਂ ਜੀ ਧੂਆਂ ਹੀ ਆ।
ਜੀ,
ਇਹ ਫਾਇਰ ਡਿਪਾਰਟਮੈਂਟ ਦੇ ਜਾ ਕੇ ਆਫਿਸ ਵਿੱਚ ਪੁੱਛ ਲਓ ਚਾਹੇ, ਉਹ ਕੱਲ ਵੀ ਆਏ ਸੀਗੇ, ਅੱਜ ਵੀ ਆਏ ਆ, ਦੁਪਹਿਰੇ ਵੀ ਆਏ ਆ ਤਿੰਨ ਵਾਰੀ ਤਾਂ ਉਹਨਾਂ ਦੇ ਕੱਲ ਔਰ ਅੱਜ ਦੇ ਵਿੱਚ ਚੱਕਰ ਲੱਗ ਲਏ ਜੀ।
ਜੀ। ਫਾਇਰ ਬ੍ਰਿਗੇਡ ਦੇ ਉਹਨਾਂ ਨੇ ਵੀ ਦੱਸਿਆ ਸਾਨੂੰ ਕਿ ਉਹ ਤਕਰੀਬਨ ਹਫ਼ਤੇ 'ਚ ਤਿੰਨ ਚਾਰ ਵਾਰੀ ਇੱਥੇ ਅੱਗ ਬੁਝਾਉਣ ਆਉਣਾ ਪੈਂਦਾ, ਫੋਨ ਕਾਲ ਜਾਂਦੀਆਂ। ਤੇ ਪ੍ਰਦੂਸ਼ਣ ਕੰਟਰੋਲ ਬੋਰਡ ਜਾਂ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਕਿੱਥੇ ਕੁ ਖੜਿਆਂ ਦੇਖਦੇ ਆ ਤੁਸੀਂ? ਕਿਉਂਕਿ ਲਗਾਤਾਰ ਜਿਵੇਂ ਤੁਸੀਂ ਦੱਸ ਵੀ ਰਹੇ ਹੋ, ਅਸੀਂ ਵੀ ਦੇਖਦੇ ਹਾਂ ਕਿ ਦੋ ਦਰਜਨ ਦੇ ਕਰੀਬ ਇਹ ਪਲਾਸਟਿਕ ਦੇ ਜਿਹੜੇ ਢੇਰ ਆ ਪਹਾੜ ਬਣਦੇ ਜਾ ਰਹੇ ਹੌਲੀ ਹੌਲੀ। ਦਿੱਲੀ ਦੇ ਵਿੱਚ ਸੁਣਦੇ ਹੁੰਦੇ ਸੀ, ਪਰ ਹੁਣ ਇੱਥੇ ਇਹ ਚੀਜ਼ ਸਭ ਤੋਂ ਵੱਧ ਪੜ੍ਹੇ ਲਿਖੇ ਲੋਕਾਂ ਦਾ ਸ਼ਹਿਰ ਤੇ ਜ਼ਿਲ੍ਹੇ ਦੇ ਵਿੱਚ ਇਹ ਹਾਲ ਹੋ ਗਿਆ ਐਡਮਿਨਿਸਟ੍ਰੇਸ਼ਨ ਦੀਆਂ ਨਲਾਇਕੀਆਂ ਕਰਕੇ। ਕਿਵੇਂ ਦੇਖਦੇ ਹੋ?
ਅਸੀਂ ਦੇਖਦੇ ਕਿ ਜੀ ਅਸੀਂ ਤਾਂ ਮਿਹਨਤ ਤਰਲਾ ਕਰ ਸਕਦੇ ਇਹਨਾਂ ਲੋਕਾਂ ਨੇ, ਪਰ
ਖਾਸ ਤੌਰ ਤੇ ਪ੍ਰਦੂਸ਼ਣ ਪ੍ਰਦੂਸ਼ਣ ਕੰਟਰੋਲ ਬੋਰਡ ਜਾਂ ਜ਼ਿਲ੍ਹਾ ਜ਼ਿਲ੍ਹੇ ਦੀ ਅਫਸਰਸ਼ਾਹੀ ਨੂੰ ਕਿੱਥੇ ਕੁ ਖੜਿਆਂ ਦੇਖਦੇ ਆ?
ਇਹ ਜ਼ੀਰੋ ਆ ਜੀ।
ਜੀ,
ਇਹ ਜ਼ੀਰੋ ਹੈ ਬੰਦੇ।
ਹੂੰ
ਇਹਨਾਂ ਨੇ ਤਾਂ ਜਮਾਂ ਹੀ ਧੱਕਾ ਕੀਤਾ ਸਾਡੇ ਲੋਕਾਂ ਨਾਲ ਵੀ, ਔਰ ਬਕਾਇਦਾ ਉਲਟਾ ਕੂੜਾ ਲਿਆ ਲਿਆ ਕੇ ਸਾਡੇ ਸਰਾਣੇ ਰੱਖਿਆ ਇਹਨਾਂ ਨੇ।
ਹੂੰ ਪਰ ਐਡਮਿਨਿਸਟ੍ਰੇਸ਼ਨ ਦੀਆਂ ਜੇ ਅਸੀਂ ਖਬਰਾਂ ਤੇ ਝਾਤ ਮਾਰੀਏ, ਅਖਬਾਰ ਪੜ੍ਹਦੇ ਹਾਂ, ਸਵੇਰੇ ਚੁੱਕਦੇ ਹਾਂ ਅਖਬਾਰ, ਤਾਂ ਉਹਦੇ ਵਿੱਚ ਸਾਰੀਆਂ ਜਿਹੜੀਆਂ ਸਿਫਤਾਂ ਜਾਂ ਵੱਡੇ ਪ੍ਰੋਜੈਕਟ ਸੁੰਦਰੀਕਰਨ ਦੇ ਇਸ ਤਰ੍ਹਾਂ ਦੀਆਂ ਖਬਰਾਂ ਪੜ੍ਹਦੇ ਹਾਂ, ਪਰ ਹਕੀਕਤ ਜ਼ਮੀਨ ਤੇ ਜਿਹੜੀ ਉਹ ਦੇਖਣ ਨੂੰ ਆ ਕੁਝ ਮਿਲਦੀ ਹੈ।
ਹਕੀਕਤ ਜੋ ਮਰਜ਼ੀ ਮਿਲੀ ਜਾਵੇ, ਆਜੋ ਜੀ ਬੰਨ ਤੇ ਇੱਥੇ ਆ ਕੇ ਤੁਹਾਨੂੰ ਦਿਖਾ ਦਿੰਦੇ ਜੀ।
ਹੂੰ
ਵਾਰਡ ਨੰਬਰ ਸੰਤਾਲੀ ਦੇ ਕਾਰਨਰ ਤੇ ਅਸੀਂ ਖੜੇ ਆ ਇਸ ਵਕਤ ਸ਼ਿਵ ਮੰਦਰ ਦੇ ਕੋਲ, ਤੇ ਉਹ ਦੇਖਣ ਆ ਕੇ ਇੱਥੇ
ਜੀ। ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅੱਗ ਇੱਥੇ ਲੱਗੀ ਹੀ ਰਹਿੰਦੀ ਆ, ਲੱਗਦਾ ਨਹੀਂ ਕਿ ਜੇ ਕੋਈ ਹੋਰ ਕੋਈ ਕੁਤਾਹੀ ਕਰਦਾ ਤੇ ਉਹਦੇ ਤੇ ਕਾਰਵਾਈ ਹੁੰਦੀ ਤੇ ਐਡਮਿਨਿਸਟ੍ਰੇਸ਼ਨ ਤੇ ਵੀ ਕੋਈ ਅਫਸਰ ਤੇ ਵੀ ਕਿਸੇ ਤੇ ਕਾਰਵਾਈ ਹੋਣੀ ਚਾਹੀਦੀ ਆ?
ਜੀ। ਮਿਨਿਸਟਰ ਕਰੂੰਗੇ ਤਾਂ ਜੀ, ਜੇ ਸਭ ਇੱਕੋ ਹੀ ਆ ਰਲਿਓ, ਚੋਰਾਂ ਨਾਲ ਹੀ ਆ ਸਭ ਕੁਝ ਰਲਿਆ ਵਾ।
ਹੂੰ ਹੂੰ
ਠੀਕ ਆ ਜੀ। ਇਹ ਤਾਂ ਨਾ ਹੁਣ ਗਰੀਬ ਬੰਦਾ ਇਹੀ ਕਰ ਸਕਦਾ ਵੀ ਹੁਣ ਉਹ ਡਾਕਟਰਾਂ ਦੇ ਜਾਂਦਾ ਜੀ। ਮੈਂ ਕਹਿੰਦਾ ਇੱਥੇ ਵਾਰਡ ਨੰਬਰ ਸੰਤਾਲੀ ਦੇ ਜਿੱਥੇ ਇਹਨਾਂ ਨੇ ਕੂੜੇ ਲਈ ਬਣਾਇਆ ਇਹ, ਅੱਧੇ ਕੁ ਨੂੰ ਤਾਂ ਮੈਂ ਕਹਿੰਦਾ ਜੇ ਚੈੱਕ ਕਰ ਲਾ ਤਾਂ ਟੀਵੀ ਹੋ ਗਈ ਹੋਣੀ ਆ।
ਹੂੰ ਹੂੰ
ਠੀਕ ਹੈ ਜੀ। ਤੇ ਛਾਤੀਆਂ ਜਾਮ ਆ ਸਵੇਰ ਸ਼ਾਮ ਇਹ ਕਰਦੇ।
ਸਾਹ ਦੇ ਰੋਗ ਆ ਰਹੇ ਲੋਕਾਂ ਨੂੰ।
ਮੈਂ ਕਿਹਾ ਜੀ ਆਜ਼ਮਾ ਪੱਕਾ ਆ, ਠੀਕ ਹੈ ਨਾ, ਤੇ ਆਜ਼ਮਾ ਇਹਨਾਂ ਦੇ ਵਿੱਚ ਆਜ਼ਮਾ ਹੋ ਗਿਆ ਵਾ ਆ ਇਹ, ਪਰ ਹੁਣ ਸੁਣਦਾ ਹੀ ਨਹੀਂ।
ਹੂੰ
ਅਸੀਂ ਤਾਂ ਕਹੀ ਜਾਂਦੇ ਬਈ ਨਾ ਕਰੋ ਨਾ ਕਰੋ, ਪਰ ਨਹੀਂ ਇਹਨਾਂ ਬੰਦਿਆਂ ਨੇ। ਉਸ ਵੇਲੇ ਅਸੀਂ ਜਿੰਪਾ ਜੀ ਪਾ ਗਏ, ਪਰ ਉਹਨੇ ਸੁਣੀ ਨਹੀਂ ਹੈਗੀ।
ਜੀ, ਕੋਈ ਅਪੀਲ ਬੇਨਤੀ ਕੋਈ ਪ੍ਰਸ਼ਾਸਨ?
ਮੈਂ ਕਹਿੰਦਾ ਜੀ ਉਹ ਇੱਕੋ ਗੱਲ ਕਰਦਾ ਗਿਆ, ਚਲੋ ਯਾਰ ਜਾਓ ਬਾਹਰ, ਚਲੋ ਬਾਹਰ, ਆਹੇ ਗੱਲ ਕਰਦਾ ਸੀਗਾ।
ਹੂੰ ਨਹੀਂ, ਅਫਸਰਸ਼ਾਹੀ ਤੋਂ ਗਏ ਹੋਣੇ, ਉਹਨਾਂ ਨੇ ਕੋਈ ਭਰੋਸਾ ਦਿੱਤਾ ਜਾਂ ਕਿੱਦਾਂ?
ਚਲੋ ਨਹੀਂ ਜੀ, ਉਹ ਕਹਿੰਦਾ ਜੀ ਇਹ ਹੋਣਾ ਹੀ ਆ, ਬਸ ਬਣਨਾ ਹੀ ਬਣਨਾ, ਜੋ ਮਰਜ਼ੀ ਕਰ ਲਿਓ ਤੁਸੀਂ।
ਹੁਣ ਕੋਈ ਅਪੀਲ ਪ੍ਰਸ਼ਾਸਨ ਤੱਕ ਕੋਈ ਆਵਾਜ਼ ਪਹੁੰਚਾਉਣੀ ਚਾਹੋ?
ਅਸੀਂ ਅਪੀਲ ਤਾਂ ਇਹ ਕਰਦੇ ਆ, ਪਰ ਜੇ ਸਾਡੀ ਸੁਣਾਈ ਕਰੂੰਗਾ ਤਾਂ ਹੀ ਆ ਜੀ, ਸੁਣਾਈ ਤਾਂ ਉਹ ਕਰਦਾ ਨਹੀਂ।
ਹੂੰ।